ਅੱਜ ਐਂਬੂਲੈਂਸ 108 ਦੇ ਕਰਮਚਾਰੀ ਹੜਤਾਲ ਤੇ ਰਹੇ, ਜਿਸ ਦਾ ਕਾਰਨ ਉਹਨਾਂ ਨੂੰ ਇੱਕ ਕੰਪਨੀ ਦੂਜੀ ਕੰਪਨੀ ਸ਼ਿਫਟ ਕਰਨਾ ਤੇ ਤਨਖਾਹਾਂ ਨਾ ਮਿਲਣਾ ਹੈ। ਇਸ ਦੇ ਚੱਲਦਿਆਂ 240 ਐਂਬੂਲੈਂਸ ਗੱਡੀਆਂ ਰੋਕੀਆਂ ਗਈਆਂ ਤੇ 1500 ਕਰਮਚਾਰੀ ਅਣਮਿੱਥੇ ਸਮੇਂ ਲਈ ਹੜਤਾਲ ਤੇ ਚਲੇ ਗਏ।
ਸਾਡਾ ਕੋਈ ਸੌਣ ਦਾ ਟਾਈਮ ਨਹੀਂ ਜੀ। ਸਾਡਾ ਹਰ ਇੱਕ ਇਨਸਾਨ ਨੂੰ ਪਤਾ ਹੈ ਕਿ 8 ਘੰਟੇ ਡਿਊਟੀ ਲਈ ਜਾ ਸਕਦੀ ਹੈ, ਪਰ ਸਾਤੋਂ 12 ਘੰਟੇ ਡਿਊਟੀ ਲਈ ਜਾਂਦੇ ਆ। ਸਾਨੂੰ ਕੋਈ ਓਵਰ ਟਾਈਮ ਨਹੀਂ, ਸਾਡਾ ਕੋਈ ਸੌਣ ਦਾ ਟਾਈਮ ਨਹੀਂ। ਪਹਿਲਾਂ ਅਸੀਂ ਆਈਕੇ ਦੇ ਅੰਡਰ ਕੰਮ ਕਰਦੇ ਸੀ, ਹੁਣ ਸਾਡਾ ਗਲੋਬਲ ਦੇ ਅੰਡਰ ਸਾਨੂੰ ਕਰ ਰਹੇ ਨੇ। ਜਿਨ੍ਹਾਂ ਨੂੰ 3-3 ਸਾਲ ਹੋ ਗਏ ਲੱਗਿਆਂ ਨੂੰ, 2.5 ਸਾਲ ਹੋ ਗਏ ਲੱਗਿਆਂ ਨੂੰ, ਉਹਨਾਂ ਨੂੰ ਗਲੋਬਲ ਦੇ ਅੰਡਰ ਕਰਕੇ ਉਹਨਾਂ ਦਾ ਪਿਛਲਾ ਸਾਰਾ ਰਿਕਾਰਡ ਖਤਮ ਕਰ ਰਹੇ ਨੇ। 1500 ਦੇ ਲਗਭਗ ਮੁਲਾਜ਼ਮ ਹੈ ਜੀ, 240 ਗੱਡੀਆਂ Punjab ਦੀਆਂ ਨੇ, ਜਿਹਦੀਆਂ ਸਾਰੀਆਂ ਡਿਸਟ੍ਰਿਕਟ ਪਟਿਆਲਾ ਦੇ ਵਿੱਚ 16 ਗੱਡੀਆਂ ਨੇ। ਇਸ ਟਾਈਮ ਪੂਰੇ Punjab ਦੇ ਵਿੱਚ ਸਾਰੀਆਂ ਗੱਡੀਆਂ ਬੰਦ ਨੇ ਜੀ।
ਪਟਿਆਲਾ 'ਚ ਐਂਬੂਲੈਂਸ ਹੜਤਾਲ ਕਾਰਨ ਇੱਕ ਗੰਭੀਰ ਹਾਦਸਾ ਵਾਪਰ ਗਿਆ। ਦਰਅਸਲ ਇੱਥੇ ਇੱਕ ਗਰਭਵਤੀ ਔਰਤ ਨੂੰ ਹਸਪਤਾਲ ਨਾ ਲਿਜਾਣ ਕਾਰਨ ਬੱਚੇ ਦੀ ਗਰਭ 'ਚ ਹੀ ਮੌਤ ਹੋ ਗਈ।
ਜੇ ਸਾਡਾ ਡਿਲੀਵਰੀ ਕੇਸ ਸੀਗਾ, ਉਹ ਐਂਬੂਲੈਂਸ ਦੇ ਚੱਕਰ ਦੇ ਵਿੱਚ ਵੀ ਅਸੀਂ ਪਏ ਰਹੇ। ਸਾਡਾ ਡਿਲੀਵਰੀ ਕੇਸ ਦੇ ਵਿੱਚ ਸਾਡੇ ਬੱਚੇ ਦੀ ਜਾਨ ਚਲੀ ਗਈ ਤੇ ਮੇਰੀ ਸਿਸਟਰ ਠੀਕ ਹੈ। ਵੀ ਇਸ ਦੇ ਉੱਤੇ ਸਾਰੀ ਸਰਕਾਰ ਹੈ ਜਿਹੜੀ ਉਹ ਜ਼ਿੰਮੇਦਾਰ ਹੈਗੀ ਇਸ ਗੱਲ ਦੇ ਉੱਤੇ ਵੀ ਜਿਹੜੇ ਦਿਨ ਰਾਤ 12 ਘੰਟੇ ਜਨਤਾ ਦੀ ਸੇਵਾ ਦੇ ਵਿੱਚ ਲੱਗੇ ਹੋਏ ਨੇ ਡਰਾਈਵਰ ਵੀਰ, ਤੇ ਉਹਨਾਂ ਨੂੰ ਤਨਖਾਹਾਂ ਦਿੱਤੀਆਂ ਜਾਣ। ਔਰ ਸਾਡੇ ਸਮੁੱਚੇ ਲੋਕਾਂ ਨੂੰ ਵੀ ਅਸੀਂ ਇਹ ਕਹਿੰਦੇ ਹੈਗੇ ਵੀ ਇਹਨਾਂ ਦੀ ਹਮਾਇਤ ਲਈ ਵੀ ਇਹਨਾਂ ਦੇ ਬਾਰੇ ਸੋਚਣਾ ਚਾਹੀਦਾ ਸਰਕਾਰ ਨੂੰ। ਐਂਬੂਲੈਂਸ ਅਸੀਂ 2-2.5 ਘੰਟੇ ਮਤਲਬ ਵੇਟ ਕੀਤਾ, ਜੇ ਸਹੀ ਟਾਈਮ 'ਤੇ ਪਹੁੰਚ ਜਾਂਦੀ ਤਾਂ ਸਾਡੇ ਬੱਚੇ ਦੀ ਜਾਨ ਬਚ ਜਾਂਦੀ।
ਇਸ ਹੜਤਾਲ ਤੇ Punjab ਦੇ ਸਿਹਤ ਮੰਤਰੀ ਸੁਰਜੀਤ ਕੁਮਾਰ ਜਿਆਣੀ ਨੇ ਕਿਹਾ ਹੈ ਕਿ ਹੜਤਾਲ ਤੁਰੰਤ ਬੰਦ ਕੀਤੀ ਜਾਵੇ ਤਾਂ ਜੋ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ।
ਕਿ ਇਸ ਤਰ੍ਹਾਂ ਦੇ ਐਂਬੂਲੈਂਸ ਦੀ ਹੜਤਾਲ ਕਰਨੀ ਬਹੁਤ ਮਾੜੀ ਹੈ ਔਰ ਜਿਨ੍ਹਾਂ ਨੇ ਕੀਤੀ ਹੈ ਬੜੀ ਬੇਵਕੂਫੀ ਹੈ ਮੈਂ ਕਹਿੰਦਾ। ਔਰ ਅਸੀਂ ਇਹਦੇ ਵਿੱਚ ਕਿਸੇ ਤਰ੍ਹਾਂ ਦਾ, ਮੈਂ ਅੱਜ ਵੀ ਅਖਬਾਰ ਦੇਖਿਆ ਜਦੋਂ ਉਹਦੇ ਵਿੱਚ ਆਇਆ, ਮੈਂ ਹੁਸਨ ਲਾਲ ਜੀ ਨਾਲ ਗੱਲ ਕੀਤੀ ਹੈ, ਕੰਪਨੀ ਸੱਦ ਲਓ ਔਰ ਅੱਗੇ ਵਾਸਤੇ ਕੋਈ ਹੜਤਾਲ ਕਰੇ, ਐਜ਼ ਐਫੀਡੇਵਿਟ ਲਿਖਾਓ। ਡਰਾਈਵਰਾਂ ਦੀ ਕੋਈ ਕਮੀ ਨਹੀਂ ਹੈ, ਡਰਾਈਵਰ ਬਹੁਤ ਹੈ, ਠੀਕ ਹੈ, ਆਪਦੀ ਗੱਲ ਹੈ ਰੱਖੀ ਜਾਏ। ਅੱਜ ਪੂਰਾ Punjab 108 ਤੇ ਡਿਪੈਂਡ ਕਰ ਰਿਹਾ, ਜਿੱਥੇ ਵੀ ਰਾਤ ਨੂੰ ਐਕਸੀਡੈਂਟ ਹੋ ਜੇ, ਕਿਸੇ ਡਿਲੀਵਰੀ ਕੇਸ ਹੋ ਜੇ, ਤੁਰੰਤ ਚਾਹੀਦਾ। ਤਾਂ ਅਗਰ ਇਹ ਹੜਤਾਲ ਕਰਨ ਲੱਗੇ ਤਾਂ ਫਿਰ ਠੀਕ ਨਹੀਂ ਹੈ, ਜੇ ਅਸੀਂ ਸਖਤੀ ਨਾਲ ਕਾਰਵਾਈ ਕਰਨੀ ਚਾਹਾਂਗੇ। ਡਿਮਾਂਡ ਆਪਦੀ ਮੰਗ ਹੈ, ਦੱਸੋ ਸਾਨੂੰ, ਕਰੋ ਸਾਨੂੰ ਵਿੱਚ ਬੈਠ ਕੇ ਗੱਲ ਕਰੋ। ਅਗਰ ਇੱਕ ਦਿਨ ਚ ਨਹੀਂ ਹੁੰਦੀ, ਦੂਜੇ ਦਿਨ ਹੋ ਜੂ, ਤੀਜੇ ਦਿਨ ਹੋ ਜੂ, ਮੰਗ ਹੋ ਜੂਗੀ, ਪਰ ਹੜਤਾਲ ਕਰਨਾ ਕੋਈ ਉਚਿਤ ਨਹੀਂ।